ਪੰਜਾਬ ਸਰਕਾਰ ਵੱਲੋਂ ਰੋਜ਼ਗਾਰ ਦੇ ਮੌਕੇ ਨੂੰ ਵਧਾਉਣ ਦੇ ਲਈ ਚੱਲ ਰਹੇ ਮਿਸ਼ਨ ਰੋਜ਼ਗਾਰ ਤਹਿਤ ਅੰਮ੍ਰਿਤਸਰ ਵਿੱਚ ਇੱਕ ਹੋਰ ਮਹੱਤਵਪੂਰਨ ਕਦਮ ਚੁੱਕਿਆ ਗਿਆ। ਸਥਾਨਕ ਸਰਕਾਰ ਮੰਤਰੀ ਡਾਕਟਰ ਰਵਜੋਤ ਸਿੰਘ ਨੇ ਅੱਜ ਵੱਖ-ਵੱਖ ਪੋਸਟਾਂ ਲਈ 60 ਨਿਯੁਕਤੀ ਪੰਤਰ ਵੰਡੇ। ਇਸ ਮਗਰ ਅੰਮ੍ਰਿਤਸਰ ਮਿਊਂਸਪਲ ਕਾਰਪੋਰੇਸ਼ਨ ਦਫ਼ਤਰ ਵਿੱਚ ਆਯੋਜਿਤ ਕੀਤਾ ਗਿਆ, ਜਿੱਥੇ ਨਵੇਂ ਨਿਯੁਕਤ ਕਰਮਚਾਰੀਆਂ ਤੇ ਉਨ੍ਹਾਂ ਦੇ ਪਰਿਵਾਰਾਂ 'ਚ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲੀ। ਡਾਕਟਰ ਰਵਜੋਤ ਕੋਰ ਨੇ ਕਿਹਾ ਕਿ ਸਰਕਾਰ ਯੁਵਾ ਨੂੰ ਰੋਜ਼ਗਾਰ ਮੁਹੱਈਆ ਕਰਵਾਉਣ ਲਈ ਵਚਨਬੱਧ ਹੈ। ਉਹਨਾਂ ਨੇ ਕਿਹਾ ਕਿ ਅੱਜ 60 ਵਕਵਕ ਪੋਸਟਾਂ ਲਈ ਉਹਨਾਂ ਨੇ ਕਿਹਾ ਕਿ ਅੱਜ 60 ਵਕਵਕ ਪੋਸਟਾਂ ਲਈ ਨੁਕਤੀ ਪੱਤਰ ਵੰਡੇ ਗਏ ਉਹਨਾਂ ਨੇ ਕਿਹਾ ਕਿ ਜਿਨ੍ਹਾਂ ਪਰਿਵਾਰਾਂ ਦੇ ਬੱਚਿਆਂ ਨੂੰ ਅੱਜ ਨੌਕਰੀ ਮਿਲੀ ਹੈ ਇਹ ਉਹਨਾਂ ਲਈ ਖੁਸ਼ੀ ਦਾਸ਼ ਵਿਸ਼ੇਸ਼ ਦਿਨ ਹੈ ਪਤਿ ਤੇ ਅੱਜ ਗੁਰੂ ਨਗਰੀ ਅਮਿਸਰ ਸਾਹਿਬ ਵਿਖੇ ਅਸੀਂ ਪਹੁੰਚੇ ਆ ਤੇ ਜੋ ਅੱਜ ਦਾ ਪ੍ਰੋਗਰਾਮ ਰੱਖਿਆ ਸੀ ਸਵੇਰੇ ਜਿਵੇਂ ਦੱਸਿਆ ਮੇਰ ਸਾਹਿਬ ਨੇ ਤੇ ਕਾਰਪੋਰੇਸ਼ਨ ਵਿੱਚ 60 ਜਿਹੜੇ ਨਿਯੁਕਤੀ ਪੱਤਰ ਦਿੱਤੇ ਆ ਕੋ ਕਾਰਪੋਰੇਸ਼ਨ ਦੇ ਪਰਿਵਾਰ 'ਚ ਵਾਅਦਾ ਹੋਇਆ ਤੇ ਮੈਂ ਸਾਰੇ ਜਿੰਨੇ ਵੀ ਉਮੀਦਵਾਰ ਜਿੰਨੇ ਵੀ ਸਾਡੇ ਸੱਜਣ ਜਿਨ੍ਹਾਂ ਨੂੰ ਨਿਯੁਕਤੀ ਪੱਤਰ ਮਿਲੇ ਆ ਉਹਨਾਂ ਨੂੰ ਵਧਾਈ ਤੇ ਉਹਨਾਂ ਦੇ ਪਰਿਵਾਰਾਂ ਨੂੰ ਵਧਾਈ ਕਾਰਪੋਰੇਸ਼ਨ ਦੀ ਪੂਰੀ ਟੀਮ ਨੂੰ ਵਧਾਈ ਤੇ ਮੈਂ ਧੰਨਵਾਦ ਕਰਦਾ ਅਰਦੇ ਲਜੀਬ ਸਾਡੇ ਬੜੇ ਸਤਿਕਾਰਯੋਗ ਮਾਨਯੋਗ ਸੀਐਮ ਸਾਹਿਬ ਸਰਦਾਰ ਭਵਨ ਸਿੰਘ ਮਾਨ ਜੀ ਦਾ ਜਿਨ੍ਹਾਂ ਦੀ ਸੋਚ ਅੱਜ ਅਸੀਂ ਚੁਰੇ ਪੰਜਾਬ ਵਿੱਚ ਜਿਹੜਾ ਉਹਨਾਂ ਦਾ ਸੁਪਨਾ ਹੈਗਾ ਰੰਗਲੇ ਪੰਜਾਬ ਨੂੰ ਪੰਜਾਬ ਨੂੰ ਰੰਗਲਾ ਪੰਜਾਬ ਬਣਾਣਾ ਤੇ ਜਿਹੜਾ ਰੋਜ਼ਗਾਰ ਮਿਸ਼ਨ ਨੂੰ ਅੱਗੇ ਵਧਾਉਂਦੇ ਹੋਏ ਇੱਕ ਸਟੈਪ ਹੋਰ ਵਧਾਉਂਦੇ ਹੋਏ ਅਸੀਂ ਆਪਾਂ ਬੰਮਿਸਰ ਸਾਹਿਬ ਵਿਖੇ ਅਸੀਂ ਕਾਰਪੋਰੇਸ਼ਨ ਵਿੱਚ 60 ਏਮਪਲੋਈ ਦਾ ਅਸੀਂ ਆਪਾਂ ਵਾਅਦਾ ਹੋਇਆ ਇੱਕੋ ਰਿਫਰ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਸਾਰੇ ਪਰਿਵਾਰਾਂ ਨੂੰ ਬਹੁਤ-ਬਹੁਤ ਵਧਾਈ ਦਿਨਾਂ ਨੂੰ ਜੀ ਸਾਹਿਬ ਤੋਂ ਕਾਂਗਰਸ ਪਾਰਟੀ ਦੁਆਰਾ ਕੋਈ ਕੁਝ ਐਲਾਨ ਕਰੋਗੇ ਜੀ ਆਏ ਹੋ ਤੁਸੀਂ ਕਾਫੀ ਟਾਈਮ ਬਾਅਦ ਦਿੱਲੀ ਅੰਮ੍ਰਿਤਸਰ ਦੇ ਕਾਰਪੋਰੇਸ਼ਨ ਦੇ ਵਿੜੇ ਚਾਏ ਹੋ ਕਿਉਂਕਿ ਕਾਫੀ ਨੀਡ ਹੈ ਜੀ ਫਾਈਨੈਂਸ਼ੀਅਲ ਹਾਲਾਤ ਕਾਫੀ ਖਰਾਬ ਨੇ ਜੀ ਕਾਰਪੋਰੇਸ਼ਨ ਦੇ ਵਿੜੇ ਜੀ ਨਹੀਂ ਬਿਲਕੁਲ ਦੇਖੋ ਜੀ ਬੇਅਰ ਸਾਹਿਬ ਕਮਿਸ਼ਨਰ ਸਾਹਿਬ ਪੂਰੀ ਟੀਮ ਸਾਡੇ ਟੱਚ ਹੈਗੀ ਆ ਤੇ ਜੋ ਵੀ ਇਹਨਾਂ ਵੱਲੋਂ ਡਿਮਾਂਡ ਹੁੰਦੀ ਅਸੀਂ ਆਪਾਂ ਬਹੁਤ ਜਲਦ ਅਸੀਂ ਉਹ ਪੂਰੀ ਕਰ ਦਾਂਗਾ ਮੈਂ ਫਿਰ ਕਹੂੰਗਾ ਦਰਾਊਂਗਾ ਕਿ ਸਾਡੇ ਵੱਲੋਂ ਸਾਡੇ ਮੈਪੇ ਵੱਲੋਂ ਸੀਐਮ ਸਾਹਿਬ ਵੱਲੋਂ ਜਿਮਨ ਸਾਹਿਬ ਲੋ ਕੋਈ ਕਿਸੇ ਦੇ ਕੋਈ ਨਾ ਨਹੀਂ ਹੈਗੀ ਜਦੋਂ ਵੀ ਅਸੀਂ ਕੋਈ ਵੀ ਡਿਮਾਂਡ ਕਰੀ ਦੀ ਆਪਣੇ ਮੈਕ ਵਿੱਚਲੀ ਗੱਲ ਕਰੀ ਦੀ ਜਾਂ ਆਪਾਂ ਹੋਰ ਵੀ ਕਿਸੇ ਲਈ ਮੰਗ ਕਰੀ ਦੀ ਜਾਂ ਉਹ ਪੂਰੀ ਹੋ ਜਾਂਦੀ ਹੈ ਜੋ ਜੋ ਵੀ ਅੱਜ ਵੀ ਜੇ ਕੋਈ ਮੰਗ ਰੱਖਣ ਸਾਡੇ ਮੋਰੇ ਮੇਅਰ ਸਰਪੋਰਟੇਸ਼ਨ ਅਸੀਂ ਆਪਾਂ ਉਹਨੂੰ ਵੀ ਪੂਰਾ ਕਰਾਂਗੇ ਬਿਲਡਿੰਗ ਵਾਲਾ ਜੋ ਲੈ ਕੇ ਕੋਈ OTS ਦੀ ਸਕੀਮ ਆ ਰਹੀ ਹੈ OIC ਪਿੱਛੇ ਜੇ ਉਹ ਆਪਾਂ ਉਹਨੂੰ ਦਿੱਤੀ ਸੀ ਆਪਾਂ ਤੇ ਇਹਨੂੰ ਆਪਾਂ ਹੋਰ ਅੱਗੇ ਸੈਂਡ ਆਪਾਂ ਕਰ ਦਾਂਗੇ ਕਰਾਇਦਾ ਕੋਈ ਹੋਰ ਮੀਟਿੰਗ ਨਹੀਂ ਹੈ ਥੋੜਾ ਜਿਹਾ ਕੋਈ ਇੱਥੇ ਆਇਆ ਕੋਈ ਮੀਟਿੰਗ ਕੋਈ ਇੱਕ ਨਹੀਂ ਬਿਲਕੁਲ ਅਸੀਂ ਜਿੱਦਾਂ ਕੀ ਮੈਂ ਦੱਸਿਆ ਕਿ ਪਹਿਲਾਂ ਵੀ ਅਸੀਂ ਅਰਲੀ ਮਾਰਨਿੰਗ ਆਏ ਹੋਏ ਹਾਂ ਤਕਰੀਬਨ ਅਸੀਂ ਪ੍ਰਾਈਵੇਟ ਗੱਡੀ ਚ ਪੂਰਾ ਸ਼ਹਿਰ ਘੁੰਮੇ ਨਾਲ ਮੇਰੇ ਬੀਰ ਸਾਹਿਬ ਸੀ ਕਮਿਸ਼ਨਰ ਸਾਹਿਬ ਸੀ ਤੇ ਬਿਨਾਂ ਕਿਸੇ ਦੱਸੇ ਨੂੰ ਪੁੱਛੇ ਨੂੰ ਅਸੀਂ ਆਪਾਂ ਸ਼ਹਿਰ ਦੇ ਇੱਕ ਆਪਾਂ ਜਿਹੜਾ ਕੱਢਿਆ ਸੀ ਸਫਾਈ ਦਾ ਬੰਦਬਸ ਦੇਖਣ ਨੂੰ ਕਿਦਾਂ ਕਿਦਾਂ ਨਹੀਂ ਹੈਗਾ ਤੇ ਉਸ ਸੰਬੰਧ ਵਿੱਚ ਅਸੀਂ ਆਪਾਂ ਜਿਹੜੇ ਨਵਾਂ ਵੈਂਡਰ 雇ਲਾਈ ਕੀਤਾ ਨਾਮ ਹੈਂਡਰ ਵੀ ਕਰਦੇ ਸੇ ਸ਼ੇਅਰ ਦਿਸ ਹਾਊਸ ਦਾ ਇਹ ਉਹਨਾਂ ਕਰ ਰਿਵਿਊ ਮੀਟਿੰਗ ਕਰਨੀ ਹੈ ਕਿੱਥੇ ਕਮੀ ਹੈ ਉਹ ਵੀ ਸਾਡੇ ਕੌਂਸਲਰ ਸਾਹਿਬਾਨ ਵੀ ਬੈਠਣਗੇ ਅਸੀਂ ਬੈਠਾਂਗੇ ਮੇਰ ਸਾਹਿਬ ਵੀ ਹੋਣਗੇ ਸਾਡੀ ਕਾਰਪੋਰੇਸ਼ ਦੀ ਟੀਮ ਵੀ ਹੋਏਗੀ ਤੇ ਸਾਡੇ ਐਮਲੈਸ ਵੀ ਬੈਠਣਗੇ ਜੇ ਉਹਨਾਂ ਦੀ ਵੀ ਜਿਹੜੇ ਪ੍ਰੋਬਲਮਸ ਹੈਗੇ ਅਸੀਂ ਉਹਨਾਂ ਦੇ ਮੋਰੇ ਰੱਖ ਕੇ ਅਸੀਂ ਆਪਾਂ ਤੇ ਜੋ ਕਮੀਆਂ ਫੀਸ਼ ਹੈਗੀਆਂ ਅਸੀਂ ਆਪਾਂ ਸਾਹਮਣੇ ਬਟ ਕੇ ਆਪਾਂ ਉਹਨਾਂ ਨੂੰ ਪੂਰੀਆਂ ਕਰਾਵਾਂਗੇ ਲੋਕਲ ਬੋਡੀ ਦੇ ਵਿੱਚ ਆਪਣਾ ਕੋਈ ਨਵੀਆਂ ਪਰਚੀਆਂ ਕੀਤੀਆਂ ਜਾਣਗੀਆਂ ਜਾਂ ਕੰਟਰੈਕਟ ਵਾਲੇ ਕੋਈ ਡੀਸੀ ਰੇਟ ਤੇ ਜਾਂ ਕੋਈ ਬੱਗੇ ਵਾਲ ਨਹੀਂ ਸਾਡੇ ਕੋ ਆਏ ਨੇ ਮਤਲਬ ਕਿ ਮੈਂ ਕਹਾਂਗਾ ਕਿ ਇਹ ਕੱਲੇ ਜਾਂ ਅੰਮ੍ਰਿਤਸਰ ਸਾਹਿਬ ਦੀ ਕਾਰਪੋਰੇਸ਼ਨ ਦੀ ਗੱਲ ਨਹੀਂ ਹੈਗੀ ਪੂਰੇ ਪੰਜਾਬ ਦੇ ਕਾਰਪੋਰੇਸ਼ਨਾਂ ਵਿੱਚ ਤੇ ਕਮੇਟੀਆਂ ਵਿੱਚ ਇਹੋ ਜਿਹੇ ਸਾਡੇ ਕਈ ਸਾਲਾਂ ਤੋਂ ਸਾਡੇ ਸਾਥੀ ਨੇ ਜਿਹੜੇ ਗੌਰਸਾ ਉਸ ਦੇ ਕੰਮ ਕਰ ਰਹੇ ਨੇ ਕੁਛ ਨਾ ਕੁਛ ਜ਼ਰੂਰ ਅਸੀਂ ਆਪਾਂ ਉਹਨਾਂ ਦੇ ਆਪਾਂ ਹੈਲਪ ਕਰਾਂਗੇ ਆਪਾਂ ਤੇ ਸੀਐਮ ਸਾਹਿਬ ਨਾਲ ਗੱਲ ਕਰਕੇ ਉਹਨਾਂ ਨੂੰ ਜੋ ਕੰਟੈਕਟ ਦੇ ਦੇ ਸਕੀ ਆਪਾਂ ਨੂੰ ਕਨਵਰਟ ਕਰਾਂਗੇ ਠੀਕ ਹੈ ਧੰਨਵਾਦ ਧੰਨਵਾਦ